ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਆਪਣੇ ਚੈਨਲ ਦਾ ਸਭ ਤੋਂ ਪਹਿਲਾਂ ਤਾਂ ਤੁਸੀਂ ਨੰਬਰ ਨੋਟ ਕਰ ਲਿਆ ਕਰੋ ਜੀ, ਨੀਚੇ ਜਾਂ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ, ਕੋਠੀ, ਘਰ, ਮਕਾਨ ਕੁਛ ਵੀ ਹੈ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਆਪਣੇ ਕੋਲੇ ਆ ਕੁਛ ਆਪਣੇ ਵਟਸਐਪ ਨੰਬਰ ਤੇ ਭੇਜ ਦਿਓ, ਐਡ ਆਪਾਂ ਲਗਾ ਦਾਂਗੇ। ਪਹਿਲੀ ਗੱਡੀ ਦੀ ਆਪਾਂ ਹੁਣ ਗੱਲ ਕਰਨ ਚੱਲੇ ਹਾਂ ਜੀ, brezza ਆਪਾਂ ਲੈ ਕੇ ਪਹੁੰਚੇ ਹਾਂ, ਵੀ ਡੀ ਆਈ ਦੋ ਹਜ਼ਾਰ ਸੋਲਾਂ ਮਾਡਲ ਹੈ, ਫਸਟ ਓਨਰ ਗੱਡੀ ਹੈ, ਪਝੱਤਰ ਹਜ਼ਾਰ ਕੰਪਨੀ ਵੱਲੋਂ ਰਿਕਾਰਡ ਹੈ ਤੇ ਚੱਲੀ ਬਹੁਤ ਘੱਟ ਹੋਈ ਹੈ। ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਨੇ। ਛੇ ਲੱਖ ਤੇ ਦਸ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ ਮਾਲਕ ਨੇ ਛੇ ਦਸ, ਬਾਕੀ ਹੋ ਜਾਊਗਾ ਮੌਕੇ ਤੇ। ਗੱਡੀ ਖੜੀ ਹੈ ਬਠਿੰਡੇ ਏਰੀਏ 'ਚ। ਮਾਲਕ ਨੇ ਬਹੁਤ ਸੋਹਣੀਆਂ ਫੋਟੋਆਂ ਖਿੱਚ ਕੇ ਭੇਜੀਆਂ ਤੇ ਨਾਲ ਦੇ ਨਾਲ ਇੱਕ ਵੀਡੀਓ ਵੀ ਲਾਜ਼ਮੀ ਭੇਜਿਆ ਕਰੋ ਜਿੰਨੇ ਬਈ ਤੁਸੀਂ ਦੇਖ ਰਹੇ ਹੋ ਜੀ। ਕਿਸੇ ਵੀ ਮਸ਼ੀਨਰੀ ਦੀ ਐਡ ਕਰਵਾਉਣੀ ਹੈ ਆਪਾਂ ਕਰ ਦਾਂਗੇ, ਆਪਣੇ ਕੋਲੇ ਬਸ ਭੇਜ ਦਿਆ ਕਰੋ। ਹੁਣ ਆਪਾਂ ਗੱਲ ਕਰਾਂਗੇ ਸਤਾਨਵੇਂ ਅੱਠ ਸੌ ਨੌ ਅਠਤਾਲੀ ਜ਼ੀਰੋ ਬਿਆਲੀ ਮਾਲਕ ਦਾ ਨੰਬਰ ਹੈ। ਮਾਲਕ ਦਾ ਨੰਬਰ ਤੁਸੀਂ ਦੇਖ ਲਿਆ, ਸਕਰੀਨ ਤੇ ਚੱਲ ਰਿਹਾ, ਕਨਫਰਮ ਕਰ ਲਓ ਤੇ ਗੱਡੀ ਤੁਹਾਨੂੰ ਪਸੰਦ ਆਵੇ ਜਾ ਕੇ ਦੇਖਣਾ ਵੀ ਕਿਸੇ ਨੇ ਜਾ ਕੇ ਵੀ ਦੇਖ ਸਕਦੇ ਹੋ ਤੇ ਖਰੀਦ ਸਕਦੇ ਹੋ ਜੀ। ਹੁਣ ਤੁਸੀਂ ਦੇਖੋ ਜੀ ਇੱਕ ਗੱਡੀ ਆਪਣੇ ਕੋਲੇ, ਗੱਡੀ ਆਹ ਆਲਟੋ ਐਲ ਐਕਸ ਆਈ ਪਹੁੰਚੀ ਆ। ਗੱਡੀ ਦਿੱਲੀ ਨੰਬਰ ਹੈ ਜੀ, ਨੰਬਰ ਪਲੇਟਾਂ ਸਰਕਾਰੀ ਨੇ। ਗੱਡੀ ਦਾ ਮਾਡਲ ਦੋ ਹਜ਼ਾਰ ਬਾਰਾਂ ਗਾ ਤੇ ਗੱਡੀ ਚੱਲੀ ਹੋਈ ਹੈ ਕੁੱਲ ਨੱਬੇ ਹਜ਼ਾਰ ਕਿਲੋਮੀਟਰ ਤੇ ਸੈਕਿੰਡ ਓਨਰ ਗੱਡੀ ਹੈ ਜੀ। ਡੇਢ ਲੱਖ ਰੁਪਈਆ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ। ਮਾਲਕ ਦਾ ਜਿਹੜਾ ਏਰੀਆ ਜੀ ਇਹਨਾਂ ਦਾ ਕੋਕਰੀ ਹੈ ਜੀ, ਨੇੜੇ ਮੋਗਾ। ਤੇ ਗੱਡੀ ਵਧੀਆ, ਐਨ ਓ ਸੀ ਮਿਲ ਜੂਗੀ ਤੇ ਕਿਸੇ ਨੇ ਦੇਖਣੀ ਹੋਵੇ, ਚਲਾ ਕੇ ਦੇਖਣੀ ਹੋਵੇ ਗੱਡੀ, ਜਾ ਕੇ ਚਲਾ ਕੇ ਦੇਖ ਸਕਦੇ ਹੋ। ਬਾਕੀ ਫੋਟੋਆਂ ਇਹਨਾਂ ਨੇ ਚੰਗੀਆਂ ਖਿੱਚ ਕੇ ਭੇਜੀਆਂ, ਅੰਦਰੋਂ ਵੀ ਖਿੱਚ ਕੇ ਭੇਜੀਆਂ, ਬਾਹਰੋਂ ਵੀ ਖਿੱਚ ਕੇ ਭੇਜੀਆਂ, ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਡੇਢ ਲੱਖ ਰੁਪਇਆ ਮੰਗ ਹੈ, ਲੈਸ ਹੋ ਜਾਊਗਾ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਅਠਾਨਵੇਂ ਇੱਕ ਸੌ ਪਚਾਸੀ ਇੱਕੀ ਨੌ ਸੌ ਸੱਤ ਆਹ ਮਾਲਕ ਦਾ ਨੰਬਰ ਹੈ, ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਸਵਿਫਟ ਗੱਡੀ ਪਹੁੰਚੀ ਹੈ ਇੱਕ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਪੈਟਰੋਲ ਤੇ ਗੱਡੀ ਹੈ, ਪੰਜ ਮਾਡਲ ਹੈ ਜੀ ਤੇ ਮਾਲਕ ਨੇ ਪਾਸਿੰਗ ਰੀਨਿਊ ਕਰਵਾਈ ਹੋਈ ਹੈ ਦੋ ਹਜ਼ਾਰ ਸਤਾਈ ਤੱਕ। ਗੱਡੀ ਪੈਟਰੋਲ ਤੇ ਤੇ ਸੀ ਐਨ ਜੀ ਤੇ ਵੀ ਹੈ ਜੀ। ਗੱਡੀ ਬਿਆਸੀ ਹਜ਼ਾਰ ਦੀ ਇਹਨਾਂ ਨੇ ਦੇਣੀ ਹੈ। ਗੱਡੀ ਹੈਗੀ ਆ ਜੀ ਮਾੜੀ ਮੋਟੀ ਡੈਮੇਜ ਵੀ ਹੈਗੀ ਆ, ਡੈਂਟ ਵੀ ਹੈਗੇ ਆ ਤੇ ਸਕ੍ਰੈਚ ਵੀ ਹੈਗੀ ਆ ਜੀ। ਬਾਕੀ ਤੁਹਾਡੇ ਸਾਹਮਣੇ ਹੈ ਗੱਡੀ, ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ ਤੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਚਾਰੇ ਪਾਸੋਂ ਮਾਲਕ ਨੇ ਫੋਟੋਆਂ ਦਿਖਾਈਆਂ, ਬੈਕ ਸਾਈਡ ਤੋਂ ਅੱਗੇ ਪਿੱਛੋਂ ਸਾਰੇ ਕਿਤੋਂ ਸੀ। ਬੈਕ ਸਾਈਡ ਡਿੱਕੀ ਤੇ ਵੀ ਹਲਕੇ ਜਿਹੇ ਡੈਂਟ ਹੈਗੀ ਹੈਗੀ। ਬਾਕੀ ਜਾ ਕੇ ਦੇਖਣ ਵੀ ਜਾ ਕੇ ਦੇਖ ਲਓ। ਰੇਟ ਮਾਲਕ ਕਹਿੰਦੇ ਸੀਗੇ ਉੱਪਰ ਥੱਲੇ ਕਰ ਲਾਂਗੇ। ਬਰਨਾਲਾ ਮਾਲਕ ਦਾ ਏਰੀਆ ਜੀ।
ਤੇ ਪਿੰਡ ਲੋਹਗੜ੍ਹ। ਜਾ ਕੇ ਦੇਖ ਸਕਦੇ ਹੋ ਗੱਡੀ, ਚਲਾ ਕੇ ਕਿਸੇ ਨੇ ਦੇਖਣੀ ਚਲਾ ਕੇ ਦੇਖ ਸਕਦੇ ਹੋ ਤੇ ਗੱਲਬਾਤ ਤੁਸੀਂ ਆਪੇ ਕਰ ਲਿਓ। ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਛੇ ਸੌ ਪੂਰਾ ਸੱਠ ਉਨੱਤੀ ਸੱਤ ਸੌ ਤਰੇਹਠ, ਇਸ ਨੰਬਰ ਤੇ ਗੱਲ ਤੁਸੀਂ ਕਰ ਲਿਓ ਜੀ। ਬਾਕੀ ਗੱਡੀਆਂ ਦੀ ਗੱਲ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਬਸਕ੍ਰਾਈਬ ਲਾਜ਼ਮੀ ਸਾਰੇ ਜਣੇ ਤੁਸੀਂ ਕਰ ਦਿਓ ਜੀ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਕਿਸੇ ਨੇ ਐਡ ਕਰਵਾਉਣੀ ਆ, ਆਪਣੇ ਵਟਸਐਪ ਨੰਬਰ ਤੇ ਭੇਜੋ ਐਡ, ਆਪਾਂ ਜਲਦੀ ਤੋਂ ਜਲਦੀ ਐਡ ਤੁਹਾਡੀ ਕਰ ਦੇਵਾਂਗੇ ਜੀ।